Friends, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਪੰਜਾਬ ਵਿੱਚ ਵੱਡੇ ਪੱਧਰ ਤੇ ਭਿਆਨਕ ਵਿਦਰੋਹ ਨਾ ਹੋਣ ਦੇ ਕਾਰਨ। ਇਹ ਜਿਹੜਾ 1857 ਈਸਵੀ ਦੇ ਵਿੱਚ ਵਿਦਰੋਹ ਹੋਇਆ ਸੀ, ਕਿਉਂਕਿ ਉਹ ਭਾਰਤ ਦੇ ਵਿੱਚ ਬਾਕੀ ਸਾਰੀਆਂ ਥਾਵਾਂ ਤੇ ਦੇਖਣ ਨੂੰ ਮਿਲਿਆ, ਬਟ ਪੰਜਾਬ ਦੇ ਵਿੱਚ ਇਹ ਕੋਈ ਬਹੁਤਾ ਜ਼ੋਰ ਨਹੀਂ ਫੜ ਸਕਿਆ ਸੀ। ਤੇ ਹੁਣ ਅਸੀਂ ਗੱਲ ਕਰਾਂਗੇ ਕਿ ਜਿਹੜਾ ਵੱਡੇ ਪੱਧਰ ਤੇ ਵਿਦਰੋਹ ਹੈ, ਪੰਜਾਬ ਦੇ ਵਿੱਚ ਕਿਉਂ ਨਹੀਂ ਹੋਇਆ ਸੀ। ਸਭ ਤੋਂ ਪਹਿਲਾਂ ਹੈ ਸਿੱਖਾਂ ਤੇ ਹਿੰਦੁਸਤਾਨੀ ਸੈਨਿਕਾਂ ਦੇ ਵਿੱਚ ਖੁੰਦਕ। ਖੁੰਦਕ ਮੀਨਜ਼ ਜਿਹੜੀ ਆਪਸੀ ਰੰਜਿਸ਼ ਹੁੰਦੀ ਹੈ, ਆਪਸੀ ਵੈਰ। ਪਹਿਲੇ ਤੇ ਦੂਸਰੇ ਐਂਗਲੋ ਸਿੱਖ ਯੁੱਧਾਂ ਦੇ ਵਿੱਚ ਹਿੰਦੁਸਤਾਨੀ ਸੈਨਿਕ ਅੰਗਰੇਜ਼ਾਂ ਵੱਲੋਂ ਸਿੱਖਾਂ ਦੇ ਵਿਰੁੱਧ ਲੜੇ ਸੀ। ਜਿਹੜੇ ਹਿੰਦੁਸਤਾਨ ਦੇ ਸੈਨਿਕ ਸੀ, ਉਹ ਅੰਗਰੇਜ਼ਾਂ ਦੇ ਵੱਲੋਂ, ਮੀਨਸ ਅੰਗਰੇਜ਼ਾਂ ਦੀ ਸੈਨਾ ਦੇ ਵਿੱਚ ਸੀ ਤੇ ਉਹ ਸਿੱਖਾਂ ਦੇ ਵਿਰੁੱਧ ਲੜੇ ਸੀ। ਇਸ ਲਈ ਜਿਹੜੇ ਸਿੱਖ ਸੀ, ਉਹ ਹਿੰਦੁਸਤਾਨੀ ਸੈਨਿਕਾਂ ਜਾਂ ਪੂਰਬੀਆਂ ਨੂੰ ਪੰਜਾਬ ਦੀ ਗੁਲਾਮੀ ਦਾ ਕਾਰਨ ਸਮਝਦੇ ਸੀ ਕਿ ਅਸੀਂ ਜਿਹੜੇ ਹਿੰਦੁਸਤਾਨੀ ਸੈਨਿਕ ਨੇ, ਇਹਨਾਂ ਕਰਕੇ ਹੀ ਗੁਲਾਮ ਆ। ਪੰਜਾਬ ਦੇ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਲ ਹੋ ਜਾਣ ਉਪਰੰਤ ਵੀ ਪੂਰਬੀ ਸੈਨਿਕ ਆਪਣੇ ਆਪ ਨੂੰ ਸਿੱਖ ਸੈਨਿਕਾਂ ਤੋਂ ਉਚੇਰਾ ਸਮਝਦੇ ਸਨ ਤੇ 1857 ਈਸਵੀ ਤੱਕ ਦੋਹਾਂ ਵਿੱਚ ਇੱਕ ਦੂਸਰੇ ਪ੍ਰਤੀ ਜਿਹੜੀ ਸਦਭਾਵਨਾ ਹੈ, ਮੀਨਜ਼ ਜਿਹੜੀ ਸਹੀ ਭਾਵਨਾ ਹੈ, ਉਹ ਕਾਇਮ ਨਹੀਂ ਹੋ ਸਕੀ ਸੀ। ਇਸ ਲਈ ਜਦੋਂ 1857 ਈਸਵੀ ਦਾ ਵਿਦਰੋਹ ਹੈ ਤਾਂ ਪੰਜਾਬ ਵਿੱਚ ਵੱਖ-ਵੱਖ ਰੈਜੀਮੈਂਟਾਂ ਦੇ ਜਿਹੜੇ ਹਿੰਦੁਸਤਾਨੀ ਸੈਨਿਕਾਂ ਨੇ ਵਿਦਰੋਹ ਕਰ ਦਿੱਤਾ, ਤਾਂ ਸਿੱਖਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਸੀ, ਜਿਸ ਕਰਕੇ ਪੰਜਾਬ ਦੇ ਵਿੱਚ ਇਹ ਵੱਡੇ ਪੱਧਰ ਤੇ ਨਾ ਫੈਲ ਸਕਿਆ। ਦੂਸਰਾ ਹੈ ਸਿੱਖਾਂ ਦਾ ਦਿੱਲੀ ਦੇ ਮੁਗਲ ਬਾਦਸ਼ਾਹ ਪ੍ਰਤੀ ਵੈਰ ਭਾਵ। ਸਿੱਖਾਂ ਦੇ ਮਨ ਦੇ ਵਿੱਚ ਦਿੱਲੀ ਦੇ ਮੁਗਲ ਬਾਦਸ਼ਾਹ ਦੇ ਪ੍ਰਤੀ ਲੰਬੇ ਸਮੇਂ ਤੋਂ ਜਿਹੜਾ ਵੈਰ ਭਾਵ ਸੀ, ਉਹ ਚੱਲਿਆ ਆ ਰਿਹਾ ਸੀ। ਇਹਦਾ ਮੂਲ ਕਾਰਨ ਕੀ ਸੀ ਕਿ ਜਿਹੜੇ ਮੁਗਲ ਬਾਦਸ਼ਾਹ ਔਰੰਗਜ਼ੇਬ ਸੀ, ਉਹਦੇ ਹੁਕਮ ਦੇ ਅਨੁਸਾਰ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਜਿਹੜੇ ਤਿੰਨ ਸ਼ਰਧਾਲੂ ਪੁੱਤਰ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਕਰਕੇ ਜਿਹੜੇ ਸਿੱਖ ਸੀ, ਉਹ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਚੰਗਾ ਨਹੀਂ ਸਮਝਦੇ ਸੀ। ਬਾਅਦ ਵਿੱਚ ਮੁਗਲ ਬਾਦਸ਼ਾਹ ਫਰੁਖਸੀਅਰ ਦੇ ਆਦੇਸ਼ ਤੇ ਬੰਦਾ ਸਿੰਘ ਬਹਾਦਰ ਤੇ 740 ਹੋਰ ਸਿੱਖਾਂ ਨੂੰ ਬੜੀ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਇਹਦੇ ਕਰਕੇ ਵੀ ਜਿਹੜੇ ਸਿੱਖ ਲੋਕ ਨੇ, ਉਹ ਉਹਨੂੰ ਆਪਣਾ ਵੈਰੀ ਸਮਝਦੇ ਸੀ, ਆਪਣਾ ਦੁਸ਼ਮਣ ਸਮਝਦੇ ਸੀ। ਇਸ ਲਈ ਪੰਜਾਬ ਦੇ ਸਿੱਖਾਂ ਨੂੰ ਦਿੱਲੀ ਦੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਦੂਜੇ ਨਾਲ, ਜੋ ਕਿ 1857 ਈਸਵੀ ਦੇ ਵਿਦਰੋਹ ਦੌਰਾਨ ਵਿਦਰੋਹੀਆਂ ਦਾ ਮੁੱਖ ਨੇਤਾ ਸੀ, ਉਹਦੇ ਨਾਲ ਕੋਈ ਹਮਦਰਦੀ ਨਹੀਂ ਸੀ। ਇਸ ਕਰਕੇ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਨੇ ਸਪੋਰਟ ਨਹੀਂ ਕੀਤੀ ਤੇ ਵਿਦਰੋਹ ਦੇ ਵਿੱਚ ਹਿੱਸਾ ਨਾ ਲਿਆ। ਤੀਸਰਾ ਸੀ ਪੰਜਾਬ ਦੇ ਸ਼ਾਸਨ ਪ੍ਰਬੰਧ ਵਿੱਚ ਅੰਗਰੇਜ਼ਾਂ ਰਾਹੀਂ ਕੀਤੇ ਗਏ ਸੁਧਾਰ।
ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਦੇ ਵਿੱਚ ਸ਼ਾਮਿਲ ਕਰਨ ਉਪਰੰਤ ਪਹਿਲਾ ਜਿਹੜਾ ਪ੍ਰਸ਼ਾਸਨਿਕ ਬੋਰਡ ਹੈ 1849 ਤੋਂ 53 ਈਸਵੀ, ਤੇ ਫਿਰ ਜਿਹੜਾ ਚੀਫ ਕਮਿਸ਼ਨਰ ਜੌਨ ਲਾਰੈਂਸ ਹੈ, ਉਹਦੇ ਰਾਹੀਂ ਪੰਜਾਬ ਦੇ ਸ਼ਾਸਨ ਪ੍ਰਬੰਧ ਦੇ ਵਿੱਚ ਅਨੇਕਾਂ ਸੁਧਾਰ ਕੀਤੇ ਗਏ ਸੀ। ਸਾਰੇ ਪ੍ਰਾਂਤ ਦੇ ਵਿੱਚ, ਮੀਨਜ਼ ਪੂਰੇ ਪੰਜਾਬ ਦੇ ਵਿੱਚ ਅਮਨ ਤੇ ਜਿਹੜੀ ਵਿਵਸਥਾ, means peace and order, law and order, ਉਹ ਮੇਨਟੇਨ ਕੀਤਾ ਗਿਆ ਸੀ। ਆਧੁਨਿਕ ਢੰਗ ਦੀ ਨਿਆਂ ਜਿਹੜੀ ਵਿਵਸਥਾ ਹੈ, ਨਿਆਂ ਪ੍ਰਣਾਲੀ, ਉਹ ਵੀ ਪ੍ਰਚਲਿਤ ਕੀਤੀ ਗਈ ਸੀ। ਜ਼ਮੀਨਾਂ ਦੀ ਮਿਣਤੀ ਕਰਨ ਉਪਰੰਤ ਉਪਜ ਦਾ ਉਚਿਤ ਅਨੁਮਾਨ, ਮੀਨਜ਼ ਜਿੰਨੀ ਪੈਦਾਵਾਰ ਹੋ ਰਹੀ ਹੈ ਉਹਦਾ ਉਚਿਤ ਅਨੁਮਾਨ ਲਗਾ ਕੇ ਜਿਹੜੀ ਨਵੀਂ ਲਗਾਨ ਵਿਵਸਥਾ ਉਹ ਵੀ ਸ਼ੁਰੂ ਕੀਤੀ ਗਈ ਸੀ। ਤੇ ਉਪਜਾਊ ਜ਼ਮੀਨ ਦੇ ਉੱਪਰ ਜਿਹੜਾ ਲਗਾਨ ਹੈ ਉਹ ਉਪਜ ਦਾ 1/5 ਹਿੱਸਾ, ਮੀਨਜ਼ 1/5 ਭਾਗ, ਤੇ ਜਿਹੜੀ ਘੱਟ ਉਪਜਾਊ ਜ਼ਮੀਨ ਹੈ, ਮੀਨਜ਼ ਜਿੱਥੋਂ ਜਿਹੜੀ ਆਮਦਨ ਹੈ, ਪੈਦਾਵਾਰ ਹੈ ਘੱਟ ਹੁੰਦੀ ਸੀ, ਉੱਥੋਂ 1/6 ਜਾਂ 1/8 ਜਿਹੜਾ ਹਿੱਸਾ ਉਹ ਨਿਸ਼ਚਿਤ ਕੀਤਾ ਗਿਆ। ਮੀਨਜ਼ ਜਿੰਨੀ ਘੱਟ ਹੈ, ਜੇ ਉਸ ਤੋਂ ਵੀ ਘੱਟ ਹੈ ਤਾਂ ਉਹਦਾ 1/8 ਜਿਹੜਾ ਹਿੱਸਾ ਉਹ ਲਗਾਨ ਦਾ ਨਿਸ਼ਚਿਤ ਕੀਤਾ ਗਿਆ ਸੀ। ਕਿਸਾਨਾਂ ਨੂੰ ਸਿੰਚਾਈ ਦੀਆਂ ਸਹੂਲਤਾਂ ਦੇਣ ਦੇ ਲਈ ਜਿਹੜੀਆਂ ਨਹਿਰਾਂ ਸੀ ਉਹਨਾਂ ਦਾ ਵਿਸਥਾਰ ਵੀ ਕੀਤਾ ਗਿਆ ਤੇ ਉਹਨਾਂ ਨੂੰ ਕਣਕ ਤੋਂ ਇਲਾਵਾ ਕਪਾਹ, ਗੰਨਾ, ਪਟਸਨ, ਸ਼ਲਗਮ ਤੇ ਜਿਹੜੀਆਂ ਹੋਰ ਇਸ ਤਰ੍ਹਾਂ ਦੀਆਂ ਫਸਲਾਂ ਨੇ ਉਹ ਉਗਾਉਣ ਵਾਸਤੇ ਵੀ ਉਹਨਾਂ ਨੂੰ ਮੋਟੀਵੇਟ ਕੀਤਾ ਗਿਆ। ਵਪਾਰ ਅਤੇ ਉਦਯੋਗਾਂ ਦੇ ਵਿਕਾਸ ਦੇ ਲਈ ਅਸਰਦਾਰ ਯਤਨ ਕੀਤੇ ਗਏ ਤੇ ਸੜਕਾਂ ਤੇ ਜਿਹੜੇ ਰੇਲਾਂ ਨੇ ਉਹਨਾਂ ਦਾ ਨਿਰਮਾਣ ਵੀ ਕੀਤਾ ਗਿਆ। ਇਹਨਾਂ ਸੁਧਾਰਾਂ ਦੇ ਫਲਸਰੂਪ ਪੰਜਾਬ ਦੇ ਜਿਹੜੇ ਜ਼ਿਆਦਾਤਰ ਲੋਕ ਸੀ ਉਹ ਸੰਤੁਸ਼ਟ ਹੋ ਗਏ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਸਾਡੇ ਜਿਹੜੇ ਫਾਇਦੇ ਦੇ ਕੰਮ ਨੇ ਉਹ ਕੀਤੇ ਜਾ ਰਹੇ ਨੇ। ਤੇ ਇਹਨਾਂ ਸੁਧਾਰਾਂ ਦੇ ਫਲਸਰੂਪ ਜਿਹੜੇ ਲੋਕ ਸੀ ਜਦੋਂ ਸੈਟਿਸਫਾਈਡ ਹੋ ਗਏ ਤਾਂ ਉਹ ਵਿਦਰੋਹ ਦੇ ਵਿੱਚ ਉਹਨਾਂ ਨੇ ਹਿੱਸਾ ਨਹੀਂ ਲਿਆ। ਭਾਵੇਂ ਕੁਝ ਜਿਹੜੇ ਸਰਦਾਰ ਸੀ ਅਤੇ ਨਿਹੱਥੇ ਕੀਤੇ ਗਏ ਸੈਨਿਕ ਸੀ ਉਹ ਅਸੰਤੁਸ਼ਟ ਸਨ, ਬਟ ਫਿਰ ਵੀ ਜਿਹੜੇ ਲੋਕ ਕੋਈ ਖੇਤੀਬਾੜੀ ਨਾਲ ਜੁੜੇ ਹੋਏ ਸੀ ਜਾਂ ਆਮ ਲੋਕ ਸੀ ਉਹ ਸੈਟਿਸਫਾਈਡ ਹੋ ਗਏ ਸੀ। ਵਿਦਰੋਹ ਤੋਂ ਪਹਿਲਾਂ ਲਗਾਤਾਰ 3 ਸਾਲਾਂ ਵਿੱਚ ਭਰਪੂਰ ਫਸਲਾਂ ਦੀ ਪੈਦਾਵਾਰ ਹੋਈ ਸੀ ਤੇ ਵਪਾਰ ਵੀ ਉੱਨਤ ਅਵਸਥਾ ਦੇ ਵਿੱਚ ਸੀ, ਮੀਨਸ ਵਧੀਆ ਚੱਲ ਰਿਹਾ ਸੀ, ਜਿਸ ਕਾਰਨ ਪੰਜਾਬ ਦੇ ਵਿੱਚ ਕਾਫੀ ਖੁਸ਼ਹਾਲੀ ਸੀ। ਇਸ ਲਈ ਪੰਜਾਬ ਦੇ ਜ਼ਿਆਦਾਤਰ ਲੋਕਾਂ ਨੇ ਬ੍ਰਿਟਿਸ਼ ਸਰਕਾਰ ਦੇ ਵਿਰੁੱਧ 1857 ਈਸਵੀ ਦੇ ਵਿਦਰੋਹ ਦੇ ਵਿੱਚ ਕੋਈ ਭਾਗ ਨਾ ਲਿਆ। ਹੁਣ ਚੌਥਾ ਹੈ ਪੰਜਾਬ ਵਿੱਚ ਯੋਗ ਨੇਤਾ ਦੀ ਘਾਟ। ਇਸ ਕਰਕੇ ਵੀ ਪੰਜਾਬ ਦੇ ਵਿੱਚ ਜਿਹੜਾ 1857 ਈਸਵੀ ਦਾ ਵਿਦਰੋਹ ਹੈ ਉਹ ਕੋਈ ਵੱਡੇ ਲੈਵਲ ਤੇ ਨਹੀਂ ਪਹੁੰਚਿਆ। 1857 ਈਸਵੀ ਵਿੱਚ ਪੰਜਾਬ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਯੋਗ ਨੇਤਾ ਨਹੀਂ ਸੀ ਜਿਹੜਾ ਕਿ ਅੰਗਰੇਜ਼ਾਂ ਦੇ ਵਿਰੁੱਧ ਪੰਜਾਬ ਦੇ ਵਿੱਚ ਇਸ ਵਿਦਰੋਹ ਦੀ ਜਿਹੜੀ ਅਗਵਾਈ ਹੈ ਉਹ ਕਰ ਸਕਦਾ। ਜੌਨ ਲਾਰੈਂਸ ਨੇ ਪੰਜਾਬ ਦੇ ਸਰਦਾਰਾਂ ਤੇ ਜਾਗੀਰਦਾਰਾਂ ਨੂੰ ਪਹਿਲਾਂ ਹੀ ਸ਼ਕਤੀਹੀਨ ਕਰ ਦਿੱਤਾ ਸੀ, ਮੀਨਸ ਕਿ ਉਹਨਾਂ ਤੋਂ ਜਿਹੜੀਆਂ ਪਾਵਰਾਂ ਸੀ ਉਹ ਖੋਹ ਲਈਆਂ ਸੀ ਤੇ ਨਾਲ ਨਾਲ ਉਹਨਾਂ ਤੋਂ ਜਿਹੜੇ ਉਹਨਾਂ ਕੋਲ ਹਥਿਆਰ ਵਗੈਰਾ ਸੀ ਉਹ ਵੀ ਉਹਨਾਂ ਤੋਂ ਲੈ ਲਏ ਸੀ। ਮਹਾਰਾਜਾ ਦਲੀਪ ਸਿੰਘ ਨੇ ਸਿੱਖ ਧਰਮ ਛੱਡ ਕੇ ਜਿਹੜਾ ਈਸਾਈ ਧਰਮ ਹੈ ਉਹ ਅਪਣਾ ਲਿਆ ਸੀ ਤੇ ਜਿਹੜੀ ਅੰਗਰੇਜ਼ੀ ਸੱਭਿਅਤਾ ਉਹਦਾ ਸਮਰਥਕ ਬਣ ਗਿਆ ਸੀ, ਪਰ ਉਹਨੇ ਆਪਣੇ ਆਪ ਨਹੀਂ ਅਪਣਾਇਆ ਹੋਣਾ ਧਰਮ, ਕਿਉਂਕਿ ਜਦੋਂ ਉਹ ਛੋਟਾ ਸੀ ਤਾਂ ਉਹਨੂੰ ਇੰਗਲੈਂਡ ਭੇਜ ਦਿੱਤਾ ਜਾਂਦਾ ਤੇ ਉੱਥੇ ਉਹਦਾ ਪਾਲਣ ਪੋਸ਼ਣ ਹੁੰਦਾ। ਇਸ ਕਰਕੇ ਜਿਹੋ ਜਿਹੇ ਅਸੀਂ ਮਾਹੌਲ ਦੇ ਵਿੱਚ ਬੱਚੇ ਨੂੰ ਭੇਜਦੇ ਹਾਂ ਜਾਂ ਬੱਚਾ ਚਲਾ ਜਾਂਦਾ, ਉਹ ਉਸ ਤਰ੍ਹਾਂ ਦਾ ਹੀ ਬਣ ਜਾਂਦਾ। ਇਸ ਕਰਕੇ ਅਸੀਂ ਇਹ ਕਹਿ ਨਹੀਂ ਸਕਦੇ ਕਿ ਮਹਾਰਾਜਾ ਦਲੀਪ ਸਿੰਘ ਨੇ ਆਪਣੇ ਆਪ ਜਿਹੜਾ ਈਸਾਈ ਧਰਮ ਹੈ ਉਹ ਅਡਾਪਟ ਕੀਤਾ ਸੀ। ਚਤਰ ਸਿੰਘ ਤੇ ਸ਼ੇਰ ਸਿੰਘ ਨੂੰ ਕੁਝ ਸਮਾਂ ਪਹਿਲਾਂ ਜੇਲ੍ਹ ਤੋਂ ਰਿਹਾ ਕਰਕੇ ਭਾਰੀ ਜਿਹੜੀ ਪੈਨਸ਼ਨਾਂ ਸੀ ਉਹ ਦੇ ਦਿੱਤੀਆਂ ਸੀ, ਕਿਉਂਕਿ ਇਹ ਪਹਿਲਾਂ ਹੀ ਚਤਰ ਸਿੰਘ ਤੇ ਸ਼ੇਰ ਸਿੰਘ ਫੜੇ ਹੋਏ ਸੀ। ਇਸ ਕਰਕੇ ਉਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਦੇ ਵਿੱਚ ਕੋਈ ਹਿੱਸਾ ਨਹੀਂ ਲੈਣਾ ਸੀ, ਕਿਉਂਕਿ ਦੇਖੋ, ਇੱਕ ਤਾਂ ਉਹਨਾਂ ਨੂੰ ਜੇਲ੍ਹ ਤੋਂ ਰਿਹਾ ਕਰਤਾ ਸੀ ਤੇ ਦੂਸਰਾ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਪੈਨਸ਼ਨ ਹੈ, ਪੈਸੇ ਨੇ, ਉਹ ਦੇ ਦਿੱਤੇ ਗਏ ਸੀ। ਭਾਈ ਮਹਾਰਾਜ ਸਿੰਘ ਦੀ ਜੁਲਾਈ 1856 ਈਸਵੀ ਦੇ ਵਿੱਚ ਸਿੰਗਾਪੁਰ ਵਿਖੇ ਮੌਤ ਹੋ ਗਈ ਸੀ ਤੇ ਬੇਦੀ ਬਿਕਰਮ ਸਿੰਘ ਨੂੰ ਅੰਮ੍ਰਿਤਸਰ ਵਿਖੇ ਨਜ਼ਰਬੰਦ ਕਰ ਦਿੱਤਾ ਗਿਆ ਸੀ, ਮੀਨਜ਼ ਉਹਨੂੰ ਕੈਦ ਕਰ ਲਿਆ ਗਿਆ ਸੀ। ਇਸ ਤਰ੍ਹਾਂ ਕੋਈ ਵੀ ਜਿਹੜਾ ਯੋਗ ਨੇਤਾ ਹੈ ਉਹ ਅਗਵਾਈ ਕਰਨ ਵਾਲਾ ਨਹੀਂ ਸੀ। ਨੈਕਸਟ ਹੈ ਜੌਨ ਲਾਰੈਂਸ ਅਤੇ ਮਾਂਟਗੁਮਰੀ ਦੁਆਰਾ ਸਮੇਂ ਸਿਰ ਕੀਤੇ ਗਏ ਕਾਰਜ, ਕਿਉਂਕਿ ਜੌਨ ਲਾਰੈਂਸ ਤੇ ਮਾਂਟਗੁਮਰੀ ਨੇ ਕਾਫੀ ਜ਼ਿਆਦਾ ਕੰਮ ਕੀਤੇ ਸੀ ਪੰਜਾਬ ਦੇ ਵਿੱਚ, ਜਿਹਦੇ ਕਰਕੇ ਵੀ ਜਿਹੜੇ ਪੰਜਾਬ ਦੇ ਲੋਕ ਸੀ ਉਹ ਵਿਦਰੋਹ ਦੇ ਵਿੱਚ ਹਿੱਸਾ ਲੈਣ ਤੋਂ ਪਿੱਛੇ ਹਟ ਗਏ। ਪੰਜਾਬ ਵਿੱਚ ਵੱਡੇ ਪੱਧਰ ਤੇ ਵਿਦਰੋਹ ਦੀ ਸੰਭਾਵਨਾ ਨੂੰ ਰੋਕਣ ਲਈ ਪੰਜਾਬ ਦੇ ਚੀਫ ਕਮਿਸ਼ਨਰ ਜੌਨ ਲਾਰੈਂਸ ਤੇ ਜਿਹੜਾ ਜੁਡੀਸ਼ੀਅਲ ਕਮਿਸ਼ਨਰ ਸੀ ਮਾਂਟਗੁਮਰੀ, ਉਹਨੇ ਉਚਿਤ ਸਮੇਂ ਤੇ ਕਈ ਕੰਮ ਕੀਤੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਹੜਾ ਮੀਆਂਪੁਰ, ਲਾਹੌਰ, ਪਿਸ਼ਾਵਰ, ਮੁਲਤਾਨ, ਰਾਵਲਪਿੰਡੀ, ਜਲੰਧਰ, ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਡੇਰਾਜਾਤ ਆਦਿ ਵਿਖੇ ਭਾਰਤੀ ਸੈਨਿਕਾਂ ਨੂੰ ਬੇਹਥਿਆਰ ਕਰ ਦਿੱਤਾ ਤੇ ਗੋਬਿੰਦਗੜ੍ਹ, ਫਿਲੌਰ, ਮੁਲਤਾਨ, ਕਾਂਗੜਾ, ਅਟਕ ਅਤੇ ਇਹਨਾਂ ਕਿਲ੍ਹਿਆਂ ਦੇ ਉੱਪਰ ਯੂਰਪੀ ਸੈਨਿਕਾਂ ਦੇ ਰਾਹੀਂ ਪੂਰਾ ਜਿਹੜਾ ਸਰਕਾਰ ਦਾ ਕੰਟਰੋਲ ਹੋ ਗਿਆ। ਤੇ ਦੂਸਰਾ, ਦੇਸੀ ਭਾਸ਼ਾਵਾਂ ਦੇ ਵਿੱਚ ਛਪਣ ਵਾਲੀਆਂ ਜਿਹੜੀਆਂ ਅਖਬਾਰਾਂ ਨੇ ਤੇ ਇੱਕ ਸਥਾਨ ਤੋਂ ਦੂਸਰੇ ਸਥਾਨ ਤੱਕ ਯਾਤਰਾ ਕਰਨ ਉੱਤੇ ਜਿਹੜੀਆਂ ਪਾਬੰਦੀਆਂ ਨੇ ਉਹ ਲਗਾ ਦਿੱਤੀਆਂ ਗਈਆਂ। ਮੀਨਸ ਕਿ ਹੁਣ ਜਿਹੜੇ ਲੋਕ ਸੀ ਉਹ ਬੇਬਸ ਹੋ ਗਏ, ਉਹਨਾਂ ਦੇ ਕੰਮਾਂ ਤੋਂ ਹੀ ਸੈਟਿਸਫਾਈਡ ਹੋ ਗਏ ਸੀ, ਪਰ ਜਦੋਂ ਉਹਨਾਂ ਨੂੰ ਲੱਗਿਆ ਵੀ ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗੇ, ਜਿਹੜੀ ਸਾਡੀ ਸੈਨਾ ਸੀ ਉਹ ਵੀ ਉਹਨਾਂ ਤੋਂ ਵੀ ਹਥਿਆਰ ਖੋਹ ਲਏ ਗਏ ਨੇ, ਤਾਂ ਜਿਹੜੇ ਲੋਕ ਸੀ ਉਹ ਆਪਣੇ ਆਪ ਪਿੱਛੇ ਹਟਣੇ ਸ਼ੁਰੂ ਹੋ ਗਏ। ਤੀਸਰਾ ਕੀ ਸੀ ਕਿ ਜਿਹੜੇ ਉੱਤਰ ਪੱਛਮੀ ਸਰਹੱਦ ਵੱਲ ਵਧੇਰੇ ਸੈਨਿਕ ਭੇਜ ਦਿੱਤੇ ਗਏ ਤਾਂ ਜੋ ਜਿਹੜੇ ਪਠਾਨ ਕਬੀਲੇ ਨੇ ਤੇ ਅਫਗਾਨਿਸਤਾਨ ਦੇ ਸ਼ਾਸਕ ਦੋਸਤ ਮੁਹੰਮਦ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਰੋਕਿਆ ਜਾ ਸਕੇ। ਚੌਥਾ ਸੀ ਡਾਕ ਸੈਂਸਰ ਕਰਨ। ਡਾਕ ਸੈਂਸਰ ਕਰਨ ਉਪਰੰਤ ਚਿੱਠੀਆਂ ਨੂੰ ਇੱਕ ਸਥਾਨ ਤੋਂ ਦੂਸਰੇ ਸਥਾਨ ਤੇ ਭੇਜਣ ਦਾ ਆਦੇਸ਼ ਦਿੱਤਾ ਗਿਆ। ਪੰਜਵਾਂ, ਸਾਰੇ ਸ਼ਹਿਰੀ ਅੰਗਰੇਜ਼ ਅਫਸਰਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਸ਼ਾਂਤੀ ਭੰਗ ਕਰਨ ਵਾਲੇ ਜਿਹੜੇ ਅਪਰਾਧੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਦੇਣ, ਕਿਉਂਕਿ ਪੂਰੀ ਸਖਤਾਈ ਨਾਲ ਪੇਸ਼ ਆਇਆ ਗਿਆ ਸੀ ਪੰਜਾਬ ਦੇ ਵਿੱਚ। ਸੈਂਕੜੇ ਵਿਦਰੋਹੀ ਭਾਰਤੀ ਸਿਪਾਹੀਆਂ ਨੂੰ ਭੁੱਖੇ ਮਾਰ ਕੇ ਲੋਕਾਂ ਦੇ ਸਾਹਮਣੇ ਫਾਂਸੀ ਦੇ ਦਿੱਤੀ ਗਈ ਤਾਂ ਜੋ ਕੋਈ ਵੀ ਵਿਦਰੋਹੀਆਂ ਦਾ ਸਾਥ ਦੇਣ ਦੀ ਹਿੰਮਤ ਨਾ ਕਰੇ।
ਛੇਵਾਂ ਸੀ ਕਿ ਪੰਜਾਬ ਦੇ ਵੱਖ-ਵੱਖ ਸਥਾਨਾਂ ਵਿੱਚ ਵਿਦਰੋਹ ਨੂੰ ਦਬਾਉਣ ਅਤੇ ਸ਼ਾਂਤੀ ਸਥਾਪਿਤ ਕਰਨ ਦੇ ਲਈ ਵੱਖ-ਵੱਖ ਸ਼ਾਸਕਾਂ ਦੀ ਜਿਹੜੀ ਮਦਦ ਹੈ, ਉਹ ਵੀ ਲਈ ਗਈ ਸੀ। ਅੱਗੇ ਪੰਜਾਬ ਦੇ ਯੋਗ ਅੰਗਰੇਜ਼ ਅਧਿਕਾਰੀਆਂ ਵਿੱਚ ਤਾਲਮੇਲ। ਉਸ ਸਮੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਯੋਗ ਸੈਨਿਕ ਤੇ ਸਿਵਲ ਅੰਗਰੇਜ਼ ਅਧਿਕਾਰੀ ਸੀ, ਜਿਵੇਂ ਕਿ Montgomery, Nicholson, Herbert Edwardes, McLeod, Johnson Reed, F Cooper, Wotton, Arber Roberts, Barnes, Ricketts। ਤੇ ਇਹਨਾਂ ਸਾਰੇ ਅੰਗਰੇਜ਼ ਅਧਿਕਾਰੀਆਂ ਦੇ ਵਿੱਚ ਆਪਸ ਵਿੱਚ ਜਿਹੜੀ ਵਧੀਆ ਕੋਆਰਡੀਨੇਸ਼ਨ ਸੀ, ਮੀਨਸ ਇੱਕ ਦੂਸਰੇ ਦੇ ਤਾਲਮੇਲ ਨਾਲ ਚੱਲਦੇ ਸੀ, ਗੱਲਬਾਤ ਕਰਕੇ ਸਲਾਹ ਨਾਲ ਚੱਲਦੇ ਸੀ। ਤੇ ਇਹਨਾਂ ਨੇ ਮਿਲ ਕੇ ਵਿਦਰੋਹ ਨੂੰ ਦਬਾਉਣ ਦੇ ਵਿੱਚ ਤੇ ਜਿਹੜੀ ਅਮਨ ਸ਼ਾਂਤੀ ਆ, ਉਹ ਪੰਜਾਬ ਦੇ ਵਿੱਚ ਕਾਇਮ ਰੱਖਣ ਦੇ ਵਿੱਚ ਆਪਣਾ ਸਾਰਿਆਂ ਨੇ ਮਿਲ ਕੇ ਮਹੱਤਵਪੂਰਨ ਯੋਗਦਾਨ ਦਿੱਤਾ। ਅੱਗੇ ਅੰਗਰੇਜ਼ਾਂ ਦੀ ਕੂਟਨੀਤੀ, ਕਿਉਂਕਿ ਜਿਹੜੀ ਅੰਗਰੇਜ਼ਾਂ ਦੀਆਂ ਚਾਲਾਂ ਸੀ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਇਹ ਜਿਹੜਾ ਵਿਦਰੋਹ ਹੈ, ਉਹ ਹੋਣ ਤੋਂ ਰੋਕੀ ਰੱਖਿਆ। ਅੰਗਰੇਜ਼ਾਂ ਦੀ ਸਫਲ ਕੂਟਨੀਤੀ ਨੂੰ ਪੰਜਾਬ ਵਿੱਚ ਵੱਡੇ ਪੱਧਰ ਤੇ ਵਿਦਰੋਹ ਨਾ ਹੋਣ ਦਾ ਇੱਕ ਮੁੱਖ ਕਾਰਨ ਮੰਨਿਆ ਜਾ ਸਕਦਾ ਹੈ। ਚਤੁਰ ਅੰਗਰੇਜ਼ ਰਾਜਨੀਤੀ ਨੇਤਾਵਾਂ ਨੇ ਵਿਦਰੋਹ ਰੋਕਣ ਲਈ ਨਾ ਕੇਵਲ ਉਚਿਤ ਸਮੇਂ ਤੇ ਕਾਰਵਾਈ ਕੀਤੀ, ਸਗੋਂ ਸਿੱਖਾਂ ਨੂੰ ਇੱਕ ਪਾਸੇ ਤਾਂ ਹਿੰਦੁਸਤਾਨੀ ਸੈਨਿਕਾਂ ਦੇ ਵਿਰੁੱਧ ਤੇ ਦੂਸਰੇ ਪਾਸੇ ਜਿਹੜੇ ਦਿੱਲੀ ਦੇ ਮੁਗਲ ਬਾਦਸ਼ਾਹ ਵਿਰੁੱਧ ਭੜਕਾਈ ਰੱਖਿਆ। ਮੀਨਜ਼ ਇਹਨਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਭਾਰਤ ਦੇ ਲੋਕ ਜਿਹੜੇ ਹੋਰ ਹਿੱਸੇ ਸੀ, ਉਹਨਾਂ ਦੇ ਨਾਲ ਇਹਨਾਂ ਜਿਹੜਾ ਮੇਲ ਜੋਲ ਆ ਨਹੀਂ ਹੋਣ ਦਿੱਤਾ। ਇਹਨਾਂ ਨੂੰ ਜਿਵੇਂ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਆਪਸ ਦੇ ਵਿੱਚ ਭੜਕਾ ਕੇ ਰੱਖਿਆ। ਮੀਨਜ਼ ਇਹਨਾਂ ਦੀ ਜਿਹੜੀਆਂ ਭਾਵਨਾਵਾਂ ਸੀ, ਉਹ ਉਹਨਾਂ ਨੂੰ ਭੜਕਾਈ ਗਏ। ਸਿੱਖਾਂ ਨੂੰ ਖੁਸ਼ ਕਰਨ ਦੇ ਲਈ ਕਰਨਲ ਹਡਸਨ ਨੇ ਦੋ ਮੁਗਲ ਰਾਜਕੁਮਾਰਾਂ ਨੂੰ ਮਾਰ ਕੇ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹੀਦੀ ਆ, ਉਹਦਾ ਬਦਲਾ ਲੈ ਲਿਆ ਗਿਆ ਹੈ। ਤੇ ਹੁਣ ਇਹਦੇ ਨਾਲ ਕੀ ਹੋਇਆ ਵੀ ਅੰਗਰੇਜ਼ਾਂ ਦੇ ਉਹ ਅਗੇਂਸਟ ਜਾਣ ਤੋਂ ਬਚੇ ਰਹੇ, ਕਿਉਂਕਿ ਜੇ ਹੁਣ ਮੁਗਲ ਜਿਹੜੇ ਰਾਜਕੁਮਾਰ ਸੀ ਜਦੋਂ ਮਾਰ ਦਿੱਤੇ ਗਏ, ਤਾਂ ਉਹਨਾਂ ਕੀ ਲੱਗਿਆ ਕਿ ਸਾਡੇ ਜਿਹੜੇ ਗੁਰੂ ਸਾਹਿਬ ਦਾ ਬਦਲਾ ਉਹ ਲੈ ਲਿਆ ਗਿਆ। ਪਰ ਅਸਲ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਕੋਈ ਗੱਲ ਆ ਉਹ ਨਹੀਂ ਸੀ। ਇਹ ਸਿਰਫ ਇੱਕ ਫੁੱਟ ਪਾਉਣ ਵਾਲੀ ਚਾਲ ਸੀ, ਜਿਹੜੀ ਕਿ ਸਿੱਖਾਂ ਤੇ ਹਿੰਦੂਆਂ ਤੇ ਮੁਸਲਮਾਨਾਂ ਨੂੰ ਇਕੱਠੇ ਨਾ ਹੋ ਸਕਣ ਦੇ ਲਈ ਇਹ ਚੱਲ ਰਹੇ ਸੀ। ਅੱਗੇ ਪੰਜਾਬ ਦੇ ਸਿੱਖ ਸ਼ਾਸਕਾਂ ਦੀ ਅੰਗਰੇਜ਼ਾਂ ਨੂੰ ਸਹਾਇਤਾ। ਫਿਰ ਪੰਜਾਬ ਦੇ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਸਿੱਖ ਸ਼ਾਸਕ ਸੀ ਜਿਹੜੇ ਕਿ ਅੰਗਰੇਜ਼ਾਂ ਦੀ ਸਹਾਇਤਾ ਕਰਦੇ ਸੀ, ਅੰਗਰੇਜ਼ਾਂ ਦੇ ਪਿੱਠੂ ਸੀ। 1857 ਈਸਵੀ ਦੇ ਵਿਦਰੋਹ ਕਾਰਨ ਪੰਜਾਬ ਦੇ ਸਿੱਖ ਸ਼ਾਸਕਾਂ ਨੇ ਵਿਦਰੋਹੀਆਂ ਦਾ ਸਾਥ ਨਾ ਦਿੱਤਾ। ਇਸ ਦੇ ਉਲਟ ਉਹਨਾਂ ਨੇ ਵਿਦਰੋਹ ਨੂੰ ਦਬਾਉਣ ਵਾਸਤੇ ਜਿਹੜੀ ਸਰਕਾਰ ਹੈ, ਬ੍ਰਿਟਿਸ਼ ਸਰਕਾਰ ਹੈ, ਉਹਦੀ ਸਹਾਇਤਾ ਕੀਤੀ ਸੀ। ਪਟਿਆਲਾ ਦੇ ਮਹਾਰਾਜਾ ਨੇ 8 ਤੋਪਾਂ ਤੇ ਲਗਭਗ 5000 ਜਿਹੜੇ ਸੈਨਿਕ ਸੀ, ਉਹ ਅੰਗਰੇਜ਼ਾਂ ਦੀ ਮਦਦ ਦੇ ਲਈ ਭੇਜੇ ਸੀ ਤੇ 5 ਲੱਖ ਰੁਪਏ ਦਾ ਕਰਜ਼ਾ ਵੀ ਦਿੱਤਾ ਸੀ। ਮੀਨਜ਼ ਨਾਲ ਨਾਲ ਪੈਸੇ ਵੀ ਦਿੱਤੇ ਸੀ, ਸੈਨਾ ਵੀ ਦਿੱਤੀ, ਤੋਪਾਂ ਵੀ ਦਿੱਤੀਆਂ। ਉਸਦੇ ਸੈਨਿਕ ਕਈ ਸਥਾਨਾਂ ਤੇ ਵਿਦਰੋਹ ਨੂੰ ਦਬਾਉਣ ਦੇ ਵਿੱਚ ਸਹਾਇਕ ਸਿੱਧ ਹੋਏ। ਜੀਂਦ ਅਤੇ ਜਿਹੜੇ ਨਾਭਾ ਦੇ ਰਾਜੇ ਸੀ, ਉਹਨਾਂ ਨੇ ਵੀ ਬ੍ਰਿਟਿਸ਼ ਸਰਕਾਰ ਨੂੰ ਸੈਨਿਕ ਸਹਾਇਤਾ ਭੇਜੀ ਤੇ ਵਿਦਰੋਹ ਨੂੰ ਦਬਾਉਣ ਵਿੱਚ ਬਹੁਤ ਸਾਰੇ ਥਾਵਾਂ ਤੇ ਆਪ ਵੀ ਹਾਜ਼ਰ ਹੋਏ।
ਤੇ ਇਹਨਾਂ ਤਿੰਨਾਂ ਸ਼ਾਸਕਾਂ ਦੀ ਸਹਾਇਤਾ ਦੇ ਕਾਰਨ ਪੰਜਾਬ ਦਾ ਜਿਹੜਾ ਵਧੇਰੇ ਹਿੱਸਾ ਸੀ, ਉਹਦੇ ਵਿੱਚ ਜਿਹੜਾ ਇਹ ਵਿਦਰੋਹ ਹੈ ਉਹ ਵੱਡੇ ਲੈਵਲ ਤੇ ਨਹੀਂ ਫੈਲ ਸਕਿਆ ਤੇ ਜਿੱਥੇ ਵੀ ਵਿਦਰੋਹ ਹੋਇਆ, ਉਹਨੂੰ ਸਫਲਤਾਪੂਰਵਕ ਦਬਾ ਦਿੱਤਾ ਗਿਆ। ਤੇ ਕਪੂਰਥਲਾ ਤੇ ਫਰੀਦਕੋਟ ਦੇ ਜਿਹੜੇ ਸਿੱਖ ਸ਼ਾਸਕ ਨੇ, ਉਹਨਾਂ ਨੇ ਵੀ ਆਪਣੇ ਸਾਧਨਾਂ ਅਨੁਸਾਰ ਬ੍ਰਿਟਿਸ਼ ਸਰਕਾਰ ਦੀ ਸਹਾਇਤਾ ਦੇ ਲਈ ਜਿਹੜੇ ਸੈਨਿਕ ਵਗੈਰਾ ਭੇਜੇ ਸੀ। ਅੱਗੇ ਦਿੱਲੀ ਦਾ ਪਤਨ। ਜੌਨ ਲਾਰੈਂਸ ਅਤੇ ਉਸਦੇ ਸਹਿਯੋਗੀ ਅੰਗਰੇਜ਼ ਅਧਿਕਾਰੀਆਂ ਨੇ ਕਾਫੀ ਸਮੇਂ ਤੱਕ ਪੰਜਾਬ ਨੂੰ ਭਿਆਨਕ ਵਿਦਰੋਹ ਦੀ ਅੱਗ ਤੋਂ ਬਚਾ ਕੇ ਰੱਖਿਆ ਸੀ ਤੇ ਉਹਨਾਂ ਨੇ ਦਿੱਲੀ ਵਿੱਚ ਵੀ ਵਿਦਰੋਹ ਨੂੰ ਦਬਾਉਣ ਦੇ ਲਈ ਜਿਹੜੀ ਸੈਨਿਕ ਸਹਾਇਤਾ ਭੇਜੀ ਸੀ। ਨਾਲ ਹੀ ਜਿਹੜਾ ਜੌਨ ਲਾਰੈਂਸ ਸੀ, ਉਹਨੇ ਦਿੱਲੀ ਦੇ ਉੱਚ ਅੰਗਰੇਜ਼ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਕਿ ਜੇ 20 ਸਤੰਬਰ ਤੱਕ ਦਿੱਲੀ ਉੱਤੇ ਅੰਗਰੇਜ਼ਾਂ ਦਾ ਜਿਹੜਾ ਅਧਿਕਾਰ ਆ ਉਹ ਨਾ ਹੋ ਸਕਿਆ, ਤਾਂ ਉਹਦੇ ਲਈ ਪੰਜਾਬ ਨੂੰ ਵਧੇਰੇ ਸਮੇਂ ਤੱਕ ਕਾਬੂ ਵਿੱਚ ਰੱਖਣਾ ਅਸੰਭਵ ਹੋ ਜਾਵੇਗਾ, ਕਿਉਂਕਿ ਜਿਹੜਾ ਜੌਨ ਲਾਰੈਂਸ ਸੀ, ਉਹ ਕਾਫੀ ਚਤੁਰ ਇੱਕ ਪੋਲੀਟੀਸ਼ੀਅਨ ਸੀ ਤੇ ਉਹਨੂੰ ਪਤਾ ਸੀ ਕਿ ਜ਼ਿਆਦਾ ਦੇਰ ਤੱਕ ਜੇਕਰ ਅਸੀਂ ਦਿੱਲੀ ਦੀ ਉੱਤੇ ਅਧਿਕਾਰ ਨਾ ਕੀਤਾ, ਤਾਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸਾਡੇ ਤੋਂ ਬਾਗੀ ਹੋ ਜਾਣਗੇ। ਤੇ ਦਿੱਲੀ ਦੇ ਜ਼ਿਆਦਾਤਰ ਭਾਗਾਂ ਨੂੰ ਉਹ ਇਸ ਸਮੇਂ ਤੱਕ ਫਤਿਹ ਕਰਨ ਦੇ ਵਿੱਚ ਸਫਲ ਹੋ ਗਏ ਸੀ ਤੇ ਇਹਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਵਿਦਰੋਹ ਫੈਲਣ ਦੀ ਸੰਭਾਵਨਾ ਉਹ ਜਾਂਦੀ ਰਹੀ। ਪੰਜਾਬ ਤੇ ਦਿੱਲੀ ਦੇ ਸੁਰੱਖਿਅਤ ਹੋ ਜਾਣ ਦੇ ਕਾਰਨ ਭਾਰਤ ਦੇ ਵਿੱਚ ਜਿਹੜਾ ਬ੍ਰਿਟਿਸ਼ ਸਾਮਰਾਜ ਸੀ ਉਹ ਸੁਰੱਖਿਅਤ ਹੋ ਗਿਆ, ਕਿਉਂਕਿ ਪੰਜਾਬ ਤੇ ਦਿੱਲੀ ਦੇ ਵਿੱਚ ਮੁਗਲ ਸ਼ਾਸਕ ਸੀ ਤੇ ਜਿਹੜੇ ਪੰਜਾਬ ਦੇ ਲੋਕ ਸੀ ਉਹ ਪਹਿਲੇ ਉਹਨਾਂ ਦੇ ਖਿਲਾਫ ਸੀ। ਇਸ ਕਰਕੇ ਪੂਰੇ ਭਾਰਤ ਦੇ ਵਿੱਚ ਜਿਹੜਾ ਬ੍ਰਿਟਿਸ਼ ਸਾਮਰਾਜ ਸੀ ਉਹ ਪੂਰਾ ਸੁਰੱਖਿਅਤ ਹੋ ਗਿਆ, ਪੂਰਾ ਸਿਕਿਉਰ ਹੋ ਗਿਆ। ਜੌਨ ਲਾਰੈਂਸ ਨੇ ਨਾ ਕੇਵਲ ਇਕੱਲੇ ਪੰਜਾਬ, ਸਗੋਂ ਪੂਰੇ ਭਾਰਤ ਦੇ ਜਿਹੜਾ ਬ੍ਰਿਟਿਸ਼ ਸਾਮਰਾਜ ਆ ਉਹਦੀ ਰੱਖਿਆ ਕਰਨ ਦੇ ਵਿੱਚ ਆਪਣਾ ਜਿਹੜਾ ਬਹੁਤ ਵਡਮੁੱਲਾ ਯੋਗਦਾਨ ਆ ਉਹ ਦਿੱਤਾ ਸੀ। ਇਸ ਕਰਕੇ ਉਹਨੂੰ ਮਹਾਨ ਰੱਖਿਅਕ ਵੀ ਕਿਹਾ ਜਾਂਦਾ ਹੈ। ਤੇ ਵਿਦਰੋਹ ਦੀ ਜਿਹੜੀ ਸਮਾਪਤੀ ਹੈ, ਉਹਦੇ ਖਤਮ ਹੋਣ ਤੇ, ਜਦੋਂ ਖਤਮ ਹੋ ਜਾਂਦਾ ਹੈ, ਤਾਂ ਦਿੱਲੀ ਨੂੰ ਉੱਤਰ ਪੱਛਮੀ ਪ੍ਰਾਂਤ ਤੋਂ ਵੱਖਰਾ ਕਰਕੇ ਉਹਨੂੰ ਪੰਜਾਬ ਦੇ ਨਾਲ ਉਹ ਮਿਲਾ ਲੈਂਦੇ ਨੇ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ 1857 ਈਸਵੀ ਦੇ ਵਿਦਰੋਹ ਦੇ ਪੰਜਾਬ ਦੇ ਉੱਪਰ ਕਿਹੜੇ-ਕਿਹੜੇ ਪ੍ਰਭਾਵ ਪਏ। Thanks for watching.